ਸਗਲ ਸਮਗਰੀ ਤੁਮਰੈ ਸੂਤਰ ਧਾਰੇ। ਤੁਮਰੀ ਗਤ ਮਿਤ ਤੁਮਹੀ ਜਾਣੀ। ਤੁਧ ਆਗੈ ਅਰਦਾਸ ਹਮਾਰੀ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿ ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਠ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ।
आजादी को चली बढ़ाने दीवानों की टोलियां, आजादी को चली बढ़ाने दीवानों की टोलियां, खून से हम लिख देंगे हम इनकलाब की बोलियां, हम वापस लौटेंगे कर आजादी का टोला। मेरा रंग दे, मेरा रंग दे बसंती चोला, मेरा रंग दे ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਰੰਗ ਦੇ ਬਸੰਤੀ ਚੋਲਾ।
ਇਨਕਲਾਬ ਜਿੰਦਾਬਾਦ! ਸ਼ਹੀਦ ਊਧਮ ਸਿੰਘ ਅਮਰ ਰਹੇ, ਸ਼ਹੀਦ ਊਧਮ ਸਿੰਘ ਅਮਰ ਰਹੇ, ਸ਼ਹੀਦ ਊਧਮ ਸਿੰਘ ਅਮਰ ਰਹੇ।
ਬਹੁਤ ਹੀ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਨਿੱਘੀ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਮੁੱਚੇ ਸਾਧ ਸੰਗਤ ਨੂੰ, ਸਾਰੇ ਸ਼ਹਿਰ ਨੂੰ, ਇਲਾਕੇ ਨੂੰ, ਸਮੁੱਚੇ ਪੰਜਾਬ ਨੂੰ, ਦੇਸ਼ ਵਾਸੀਆਂ ਨੂੰ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਨਵੇਂ ਸਾਲ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਔਰ ਪ੍ਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਰਦਾਸ, ਦੁਆ, ਬੇਨਤੀ, ਅਰਜ਼ੋਈਆਂ ਕਿ ਹਰ ਵਿਅਕਤੀ ਨੂੰ, ਸਾਰੀ ਲੁਕਾਈ ਨੂੰ, ਕਾਇਨਾਤ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਇਸ ਸਾਲ ਦੇ ਵਿੱਚ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਜੀ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਬਖਸ਼ਣ। ਸਾਥੀਓ, ਹਾਜ਼ਰੀ ਸਾਧ ਸੰਗਤ ਜੀਓ, ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਆਂ ਨੇ, ਡਾਕਟਰ ਮਲਕੀਤ ਜੀ ਨੇ, ਜਿਹੜੇ ਕਿ BC commission ਦੇ ਚੇਅਰਮੈਨ ਨੇ ਪੰਜਾਬ ਦੇ, ਸਰ ਨਿਸ਼ਾਨ ਸਿੰਘ ਜੀ ਕਮੇਟੀ ਪ੍ਰਧਾਨ ਨਗਰ ਕੌਂਸਲ ਸੁਨਾਮ ਸਾਹਿਬ ਨੇ, ਮੇਰੇ ਵੀਰ ਡਾਕਟਰ ਸੰਦੀਪ ਕੌੜਾ ਜੀ ਨੇ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਉਸ ਮਹਾਨ ਸ਼ਹੀਦ, ਦੇਸ਼ ਦੀ ਆਨ ਬਾਨ ਸ਼ਾਨ ਸ਼ਹੀਦ ਊਧਮ ਸਿੰਘ ਜੀਆਂ ਦੇ ਨਾਮ ਤੇ ਯੂਨੀਵਰਸਿਟੀ ਨੂੰ ਸਥਾਪਿਤ ਕਰਨ ਦਾ, ਜੋ ਪਿਛਲੇ ਦਿਨਾਂ ਦੇ ਵਿੱਚ 26 ਦਸੰਬਰ ਨੂੰ ਕਰਕੇ ਆਇਆ, ਉਹਦੇ ਲਈ ਬੜੇ ਉਪਰਾਲੇ ਕੀਤੇ। ਸੋ ਅੱਜ ਇਸ ਸਟੇਜ ਤੋਂ ਸਾਰਿਆਂ ਨੇ ਗੱਲ ਕੀਤੀ ਕੰਮਾਂ ਦੀ, ਡਿਵੈਲਪਮੈਂਟ ਦੀ। ਮੈਂ ਇਹ ਮੰਨ ਕੇ ਚੱਲਦਾ ਕਿ ਸੱਚੇ ਪਾਤਸ਼ਾਹ ਨੇ ਤੁਹਾਡੇ ਜ਼ਰੀਏ ਮੇਰੀ ਇਹੀ ਡਿਊਟੀ ਲਾਈ ਹੈ, ਜਿੱਥੇ ਗੁੜ੍ਹਤੀ ਕੰਮਾਂ ਦੀ ਉਹ ਆਪਣੇ ਪਿਤਾ ਬਾਊ ਭਗਵਾਨ ਦਾਸ ਜੀ ਉਹਨਾਂ ਤੋਂ ਮਿਲੀ। ਮੈਂ ਸਮਝਦਾ ਕਿ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਹੋਵੇ, ਇੰਨਾ ਪਿਆਰ ਬਖਸ਼ਿਆ ਹੋਵੇ ਤੇ ਫਿਰ ਵੀ ਕੰਮ ਦੇ ਵਿੱਚ ਕੋਈ ਕਮੀ ਰਹਿ ਜੇ ਤਾਂ ਗੱਲ ਜੱਚਦੀ ਨਹੀਂ ਹੈਗੀ। ਸਾਥੀਓ, ਪਿਛਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਹੁਕਮ ਹੁੰਦਾ ਰਿਹਾ, 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀਆਂ ਦਾ ਸ਼ਹੀਦੀ ਦਿਹਾੜਾ ਸੀ, ਉਸ ਸਮੇਂ ਵੀ 85 ਕਰੋੜ ਰੁਪਏ ਦੀ ਲਾਗਤ ਦੇ ਨਾਲ ਕੰਮ ਨੇ ਜਿਹੜੇ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਤੋਂ ਬੁਲਾ ਕੇ ਉਹਨਾਂ ਨੂੰ ਬਹੁਤ ਵੱਡਾ ਫੰਕਸ਼ਨ ਹੋਇਆ ਸੁਨਾਮ ਦੇ ਵਿੱਚ, ਤੁਸੀਂ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਤੇ ਉਹ ਕੰਮ ਸ਼ੁਰੂ ਕਰਾਏ ਤੇ ਸਾਰੀਆਂ ਉਹਨਾਂ ਸੰਸਥਾਵਾਂ ਦੇ ਕਰਾਏ, ਚਾਹੇ ਉਹ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਸੀ, ਚਾਹੇ ਉਹ ਸ਼ਹੀਦ ਊਧਮ ਸਿੰਘ ਸਰਕਾਰੀ ਸਟੇਡੀਅਮ ਸੀ, ਚਾਹੇ ਉਹ ਸ਼ਹੀਦ ਊਧਮ ਸਿੰਘ ਲੜਕੀਆਂ ਦਾ ਸਕੂਲ ਸੀ, ਚਾਹੇ ਉਹ ਸ਼ਹੀਦ ਊਧਮ ਸਿੰਘ ਦੇ ਨਾਂ ਨਾਲ ਬਣਨ ਜਾ ਰਹੇ ਨਵੇਂ ਬੱਸ ਸਟੈਂਡ ਦਾ ਸੀ, ਚਾਹੇ ਉਹ ਸ਼ਹੀਦ ਊਧਮ ਸਿੰਘ ਜੀਆਂ ਦੇ ਨਾਮ ਨੂੰ ਸਮਰਪਿਤ SDM complex ਦਾ, ਜਿੱਥੇ ਕਿ ਨਵੀਂ ਤਹਿਸੀਲ ਦਾ ਜਿਹੜੀ ਜੋ ਨਵੀਂ ਬਿਲਡਿੰਗ ਦੇ ਸਾਰੇ ਦਫ਼ਤਰ ਉੱਥੇ ਇਕੱਠੇ ਹੋਣ ਜਾ ਰਹੇ ਨੇ, ਤੇ ਚਾਹੇ ਬਾਕੀ ਸ਼ਹਿਰ ਦੇ ਸ਼ਹੀਦ ਊਧਮ ਸਿੰਘ ਜੀ ਦੀ ਇਸ ਪਵਿੱਤਰ ਧਰਤੀ ਦੇ ਜਿੰਨੇ ਡਿਵੈਲਪਮੈਂਟ ਦੇ ਕੰਮ ਸੀ ਉਹ ਸ਼ੁਰੂ ਕਰਾਏ ਤਕਰੀਬਨ 85 ਕਰੋੜ ਦੀ ਲਾਗਤ ਦੇ ਨਾਲ। ਮੈਂ ਇਹ ਮੰਨ ਕੇ ਚੱਲਦਾ, ਮੇਰੇ ਤੋਂ ਪਹਿਲਾਂ ਮੇਰੇ ਵੀਰ ਮਲਕੀਤ ਜੀ ਹੋਣਾਂ ਨੇ ਧੰਨਵਾਦ ਕੀਤਾ ਮੇਰਾ ਔਰ ਟੋਨੀ ਪ੍ਰਧਾਨ ਜੀ ਹੋਣਾਂ ਨੇ ਵੀ ਕਿ ਅੱਜ ਦਾ ਜੋ ਪ੍ਰੋਜੈਕਟ ਹੈ 21 ਕਰੋੜ 17 ਲੱਖ ਰੁਪਏ ਦੀ ਲਾਗਤ ਦੇ ਨਾਲ, ਮੇਰਾ ਧੰਨਵਾਦ ਕੀਤਾ।
ਮੈਂ ਇਹ ਮੰਨ ਕੇ ਚੱਲਦਾ ਕਿ ਸ਼ਹੀਦ ਊਧਮ ਸਿੰਘ ਜੀਆਂ ਦੀ ਸ਼ਹਾਦਤ ਇੰਨੀ ਵਡਮੁੱਲੀ ਔਰ ਇੰਨੀ ਵੱਡੀ ਸੀ, ਇੰਨੀ ਲਾਸਾਨੀ ਸ਼ਹਾਦਤ ਸੀ ਕਿ ਜੇ ਸੁਨਾਮ ਦੀਆਂ ਸੜਕੀਆਂ, ਗਲੀਆਂ, ਕੂਚੇ, ਕੱਲੀ ਕੱਲੀ ਇੱਟ ਜੇ ਸੋਨੇ ਦੀ ਵੀ ਲਾ ਦਈਏ ਤਾਂ ਵੀ ਆਪਾਂ ਸਾਰੇ ਰਲ ਕੇ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਦਾ ਆਪਾਂ ਦੇਣ ਨਹੀਂ ਦੇ ਸਕਦੇ। ਇੰਨੀ ਵੱਡੀ ਔਰ ਇੰਨੀ ਲਾਸਾਨੀ ਸ਼ਹਾਦਤ ਸੀ ਉਹਨਾਂ ਦੀ। 21 ਸਾਲ ਆਪਦੇ ਦਿਲ ਜਿਗਰ ਦੇ ਵਿੱਚ, ਆਤਮਾ ਦੇ ਵਿੱਚ ਅਣਖ ਦੀ ਜੋਤ ਜਗਾਈ ਰੱਖਣਾ ਤੇ ਸੱਤ ਸਮੁੰਦਰ ਪਾਰ ਜਾ ਕੇ ਫਿਰ ਉਸ ਦਾ ਬਦਲਾ ਮਾਈਕਲ ਡਵਾਇਰ ਨੂੰ ਮਾਰ ਕੇ ਲੈਣਾ। ਅੱਜ ਦੀ ਤਾਰੀਖ ਦੇ ਵਿੱਚ 21 ਮਿੰਟ ਅਣਖ ਹੈ ਜਿਹੜੀ, ਉਹ ਕਈਆਂ ਦੀ ਜਗਦੀ ਨਹੀਂ ਰਹਿੰਦੀ, ਪਰ 21 ਸਾਲ ਉਹ ਜਗਦੀ ਰੱਖਣਾ ਮਸ਼ਾਲ ਇੰਤਕਾਮ ਦੀ ਤੇ ਫਿਰ ਉਹਦਾ ਬਦਲਾ ਲੈਣਾ। ਮੈਂ ਸਮਝਦਾ ਜੇ ਅੱਜ ਧੰਨਵਾਦ ਮੈਂ ਕਹਿੰਦਾ ਮੇਰਾ ਤੁਸੀਂ ਕੀਤਾ, ਸਾਰੇ ਸਾਥੀਆਂ ਨੇ, ਬੁਲਾਰਿਆਂ ਨੇ, ਧੰਨਵਾਦ ਤਾਂ ਸੱਚੇ ਪਾਤਸ਼ਾਹ ਦਾ, ਗੁਰੂ ਮਹਾਰਾਜ ਦਾ ਕਰੀਏ ਕਿ ਜਿਨ੍ਹਾਂ ਨੇ ਸ਼ਹੀਦ ਊਧਮ ਸਿੰਘ ਜੀ ਉਹਨਾਂ ਨੂੰ ਇੰਨਾ ਜਜ਼ਬਾ ਦਿੱਤਾ ਦੇਸ਼ ਪ੍ਰੇਮ ਦਾ। ਧੰਨਵਾਦ ਉਹਨਾਂ ਬਾਕੀ ਕ੍ਰਾਂਤੀਕਾਰੀਆਂ ਦਾ ਕਰੀਏ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਆਜ਼ਾਦ ਹੋਇਆ ਤੇ ਮੇਰੇ ਵਰਗਿਆਂ ਨੂੰ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਮਿਲਿਆ। ਸੋ ਮੈਂ ਆਪਦੇ ਆਪ ਨੂੰ ਵਡਭਾਗਾ ਸਮਝਦਾ ਕਿ ਇਹ ਅੱਜ ਦੇ ਜੋ ਪ੍ਰੋਜੈਕਟ ਨੇ ਉਹ ਸ਼ੁਰੂ ਕੀਤੇ ਗਏ ਨੇ। ਲੰਬੇ ਸਮੇਂ ਤੋਂ ਮਨ ਦੇ ਵਿੱਚ ਸੀ ਔਰ ਜਦੋਂ ਬਣਿਆ ਵੀ ਸੀ ਇਹ ਸਮਾਰਕ, ਉਦੋਂ ਮੇਰੇ ਮਨ ਦੇ ਵਿੱਚ ਸੀ ਕਿ ਠੀਕ ਹੈ, ਸਮਾਰਕ ਬਣ ਗਿਆ, ਚੰਗੀ ਗੱਲ ਹੈ, ਪਰ ਜਿੰਨਾ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਜਾਣ ਤੱਕ ਜਾਂ ਉਸ ਤੋਂ ਬਾਅਦ ਵੀ ਜਿੰਨਾ ਆਉਣ ਵਾਲੀ ਪੀੜ੍ਹੀ ਨੂੰ ਸਮਝਣ ਦੀ, ਜਾਣਨ ਦੀ ਲੋੜ ਹੈ, ਉਹ ਇਸ ਸਮਾਰਕ ਦੇ ਵਿੱਚੋਂ ਪਤਾ ਨਹੀਂ ਲੱਗਦਾ ਸੀਗਾ, ਸੁਨੇਹਾ ਨਹੀਂ ਜਾਂਦਾ ਸੀਗਾ। ਡਾਕਟਰ ਸਾਹਿਬ ਨੇ ਗੱਲ ਕੀਤੀ ਯੂਨੀਵਰਸਿਟੀ ਦੀ, ਮੈਂ ਉਸ ਦਿਨ ਵੀ ਇਹੀ ਗੱਲ ਉੱਥੇ ਬੋਲ ਕੇ ਆਇਆ ਕਿ ਆਪਾਂ ਯੂਨੀਵਰਸਿਟੀ ਕਿਉਂ ਬਣਾਉਂਦੇ ਆ, ਕੋਈ ਵੀ ਵਿੱਦਿਆ ਦਾ ਕੇਂਦਰ ਕਿਉਂ ਬਣਾਉਂਦੇ ਆ? ਤਾਂ ਕਿ ਉਸ ਮਹਾਨ ਸ਼ਖਸੀਅਤ ਬਾਰੇ ਵੀ ਦੱਸ ਸਕੀਏ ਤੇ ਉਹਨਾਂ ਦੇ ਨਾਂ ਦੀ ਡਿਗਰੀ ਹੈ ਜਿਹੜੀ ਉਹ ਪੂਰੀ ਦੁਨੀਆ ਦੇ ਵਿੱਚ ਜਾਵੇ, ਦਿਖੇ ਤੇ ਦੁਨੀਆ ਦੇ ਹਰ ਕੋਨੇ 'ਚ ਪਤਾ ਲੱਗੇ ਕਿ ਸ਼ਹੀਦ ਊਧਮ ਸਿੰਘ ਕੌਣ ਸੀ, ਉਹਨਾਂ ਦਾ ਜੀਵਨ ਕੀ ਸੀ ਤੇ ਉਹਨਾਂ ਦੀ ਸ਼ਹਾਦਤ ਕੀ ਸੀ। ਇਹੀ ਸੋਚ ਮੇਰੀ ਇੱਥੇ ਸੁਨਾਮ ਦਾ ਜਿਹੜਾ ਕਾਇਆਕਲਪ ਕਰਨ ਲੱਗੇ ਆ ਸਮਾਰਕ ਦਾ, ਉਹਦੇ ਵਿੱਚ ਸੀ। ਇਹ ਠੀਕ ਹੈ ਕਿ ਇੱਕ ਸਟੈਚੂ ਹੈ ਜਿਹੜਾ ਉਹ ਬੁੱਤ ਲੱਗਿਆ ਹੋਇਆ ਸੀ, ਹੁਣ ਵੀ ਲੱਗਿਆ ਹੋਇਆ, ਪਰ ਉਹ ਤੋਂ ਉਹਨਾਂ ਦੀ ਜ਼ਿੰਦਗੀ ਬਾਰੇ ਪਤਾ ਨਹੀਂ ਲੱਗਦਾ ਸੀਗਾ। ਤੇ ਹੁਣ ਜੋ ਅਸੀਂ ਇਸ ਦੇ ਵਿੱਚ ਇਸ ਪ੍ਰੋਜੈਕਟ ਬਾਰੇ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਅਸੀਂ ਕਰਨ ਜਾ ਰਹੇ ਹਾਂ, ਮੇਰੇ ਯਾਦ ਹੈ ਕਿ ਮੇਰੇ ਕੁਝ ਸਾਥੀ ਨਾਲ ਇੱਕ ਦੋ ਵਾਰੀ ਗੱਲ, ਮੇਰੇ ਵੀਰ ਹਰਦਿਆਲ ਜੀ ਹੋਣੀ ਬੈਠੇ ਨੇ, ਇੱਕ ਦਿਨ ਅਸੀਂ ਬੈਠੇ ਸੀਗੇ, ਕਾਲਜ 'ਚ ਮੀਟਿੰਗ ਚੱਲ ਰਹੀ ਸੀਗੀ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਅਮਨ ਜੀ, ਸਾਡੀ ਇੱਛਾ ਵੀ ਤੁਸੀਂ ਸਮਾਰਕ ਦੇ ਵਿੱਚ ਤੁਸੀਂ 5 ਕਰੋੜ ਰੁਪਇਆ ਦੇ ਦਿਓ। ਇਹਨਾਂ ਨੇ ਖੁੱਲ੍ਹੇ ਪੈਸੇ ਮੰਗੇ। ਮੈਂ ਕਿਹਾ ਜੀ, ਮੈਂ ਬੋਲਿਆ ਨਹੀਂ ਹੈਗਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਥੋੜ੍ਹਾ ਜਿਹਾ ਵੇਟ ਕਰੋ। ਤੇ ਅੱਜ 21 ਕਰੋੜ 17 ਲੱਖ ਰੁਪਏ ਦੀ ਲਾਗਤ ਨਾਲ ਉਹਦਾ ਕਾਇਆਕਲਪ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਜਿੱਥੇ ਇੱਕ ਬਹੁਤ ਵਧੀਆ ਸ਼ਾਨਦਾਰ ਐਂਟਰੈਂਸ ਗੇਟ ਹੋਏਗਾ, ਉਹਦੇ ਨਾਲ ਨਾਲ ਇੱਕ ਦੀਵਾਰ ਦੇ ਉੱਪਰ ਜਲਿਆਂਵਾਲੇ ਬਾਗ ਦੇ ਸਾਕੇ ਦਾ, ਜਿਸ ਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਸੱਤ ਸਮੁੰਦਰ ਪਾਰ ਗਏ, 21 ਸਾਲ ਬਾਅਦ ਲਿਆ, ਉਹ ਦੀਵਾਰ ਹੋਏਗੀ, ਜਿਹਦੇ ਜਲਿਆਂਵਾਲੇ ਬਾਗ ਦੇ ਸਾਕੇ ਦੀ ਸਾਰੀ ਸਟੋਰੀ ਹੈ ਜਿਹੜੀ ਉਹ ਮੂਰਤੀਆਂ ਦੇ ਰੂਪ ਦੇ ਵਿੱਚ ਅੰਕਿਤ ਹੋਏਗੀ। ਔਰ ਅੱਗੇ ਵਾਟਰ ਬਾਡੀ ਜਿਹੜੀ ਉਹ ਹੋਏਗੀ। ਅੱਗੇ ਇੱਕ ਜੇ ਇਹ ਸਾਡਾ ਵੀ ਪਲਾਨ ਕੀ ਸੀਗਾ ਕਿ ਜਲਿਆਂਵਾਲੇ ਬਾਗ ਦੀ ਜਿਹੜੀ ਸਾਰੀ ਸਟੋਰੀ ਹੈ ਉਹ ਡਿਪਿਕਟ ਹੋਵੇ ਉਸ ਦੇ ਵਿੱਚ। ਅੱਗੇ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਖੂਹ ਸੀਗਾ ਜਿੱਥੇ ਬਹੁਤ ਸਾਰੇ ਲੋਕਾਂ ਨੇ ਛਾਲਾਂ ਮਾਰ ਕੇ ਆਪਦੀਆਂ ਜਾਨਾਂ ਦੇ ਦਿੱਤੀਆਂ ਗੋਲੀਆਂ ਤੋਂ ਬਚਣ ਦੇ ਮਾਰੇ, ਤੇ ਉਹਦੇ ਅਸੀਂ ਇੱਕ ਵਾਟਰ ਬਾਡੀ ਬਣਾਈ ਹੈ ਜਿਹਦੇ ਵਿੱਚ ਇੰਡੀਆ ਦਾ ਨਕਸ਼ਾ, ਜਿਹੜਾ ਮੁਲਕ ਦਾ ਨਕਸ਼ਾ ਹੈ, ਕਿਉਂਕਿ ਉਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਜਿਨ੍ਹਾਂ ਨੇ ਜਾਨ ਦਿੱਤੀ, ਉਹਨਾਂ ਦੇ ਦਿਲਾਂ ਦੇ ਵਿੱਚ ਵੀ ਮੁਲਕ ਵਸਦਾ ਸੀਗਾ, ਦੇਸ਼ ਨੂੰ ਆਜ਼ਾਦ ਦੇਖਣਾ ਚਾਹੁੰਦੇ ਸੀਗੇ। ਉਸ ਵਾਟਰ ਬਾਡੀ ਦੇ ਵਿੱਚ ਅਸੀਂ ਇੰਡੀਆ ਦਾ ਨਕਸ਼ਾ ਜਿਹੜਾ ਉਹ ਡਿਪਿਕਟ ਕੀਤਾ ਹੈ। ਫਿਰ ਅੱਗੇ ਚੱਲ ਕੇ ਸ਼ਹੀਦ ਊਧਮ ਸਿੰਘ ਜੀਆਂ ਦਾ 20 ਫੁੱਟ ਉੱਚਾ ਵੱਡਾ ਬੁੱਤ ਹੈ ਜਿਹੜਾ ਪਿੱਤਲ ਦਾ, ਉਹ ਅਸੀਂ ਉਹਦੀ ਪ੍ਰੋਵੀਜ਼ਨ ਕੀਤੀ। ਉਹ ਭਾਈਚਾਰੇ ਦੀ ਮਰਜ਼ੀ ਹੋਊਗੀ, ਤੁਸੀਂ ਆਪਾਂ ਇਸੇ ਨੂੰ ਰੱਖਣਾ ਚਾਹੁੰਦੇ ਹੋ ਜਾਂ ਨਵਾਂ ਵੱਡਾ ਲਵਾਉਣਾ ਚਾਹੁੰਦੇ ਹੋ, ਤੁਹਾਡਾ ਫੈਸਲਾ ਹੋਏਗਾ। ਮੈਂ ਪ੍ਰੋਵੀਜ਼ਨ ਹੈ ਜਿਹੜੀ ਉਹਦੇ ਚ ਕਰ ਦਿੱਤੀ ਹੈ। ਉਹਦੇ ਅੱਗੇ ਚੱਲ ਕੇ ਇੱਕ ਜੋਤ ਹੋਏਗੀ, ਮਸ਼ਾਲ ਹੋਏਗੀ, ਜਿਹੜੀ ਕਿ 24 ਘੰਟੇ, ਜਿਵੇਂ ਇੰਡੀਆ ਦੇ ਗੇਟ ਦੇ ਉੱਪਰ ਆਪਾਂ ਦਿੱਲੀ ਦੇਖਦੇ ਹਾਂ, ਉਹ 12 ਮਹੀਨੇ 30 ਦਿਨ ਉਹਨੇ ਪ੍ਰਜਵਲਿਤ ਰਹਿਣਾ, ਉਹਨੇ ਚੱਲਦੇ ਰਹਿਣਾ। ਆਡੀਟੋਰੀਅਮ ਹੋਏਗਾ, 7D auditorium ਬਣਾਉਣ ਜਾ ਰਹੇ ਹਾਂ ਜੀ। 7D auditorium Punjab ਦੇ ਵਿੱਚ ਇਹ ਪਹਿਲਾ ਬਣਨ ਜਾ ਰਿਹਾ ਹੈ ਤੇ ਉਹ ਇਸ ਤਰ੍ਹਾਂ ਦਾ ਹੋਏਗਾ ਕਿ ਤੁਸੀਂ ਬੈਠੇ ਹੋ, ਗੋਲੀ ਚੱਲਣ ਦੀ ਆਵਾਜ਼ ਜਿਹੜੀ ਉਹ ਵੀ ਤੁਹਾਨੂੰ ਐਂ ਲੱਗੇਗਾ ਕਿ ਗੋਲੀ ਚੱਲ ਰਹੀ ਹੈ, ਸੀਟਾਂ ਨੇ ਜਿਹੜੀਆਂ ਉਹਦੇ ਵਾਈਬ੍ਰੇਸ਼ਨ ਹੋਏਗੀ, ਹਵਾ ਵੀ ਆਏਗੀ, ਪਾਣੀ ਵੀ ਆਏਗੀ। ਤੁਹਾਨੂੰ ਇਹ ਲੱਗੇਗਾ ਕਿ ਚਾਹੇ ਜਲਿਆਂਵਾਲੇ ਬਾਗ ਦਾ ਸਾਕਾ ਚੱਲ ਰਿਹਾ ਸੀ ਤੇ ਚਾਹੇ ਕੈਕਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਮਾਈਕਲ ਡਵਾਇਰ ਨੂੰ ਗੋਲੀ ਮਾਰ ਰਿਹਾ ਸੀ, ਤੁਹਾਨੂੰ ਇਹ ਲੱਗੇਗਾ ਤੁਹਾਡੇ ਨਾਲ ਖੜ੍ਹੇ ਸ਼ਹੀਦ ਊਧਮ ਸਿੰਘ ਗੋਲੀ ਮਾਰ ਰਹੇ ਨੇ। ਤੁਸੀਂ ਉਸ ਗੱਲ ਦੇ ਗਵਾਹ ਆਪਦੇ ਆਪ ਨੂੰ ਬਣਿਆ ਮਹਿਸੂਸ ਕਰੋਗੇ। ਇਸ ਤਰੀਕੇ ਦਾ ਜਿਹੜਾ ਉਹ ਆਡੀਟੋਰੀਅਮ ਹੈ ਉਹ ਬਣਨ ਜਾ ਰਿਹਾ ਹੈ। ਮਿਊਜ਼ੀਅਮ ਹੋਏਗਾ। ਮਿਊਜ਼ੀਅਮ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਜਿੰਨੀਆਂ ਚੀਜ਼ਾਂ ਨੇ ਉਹ ਸਾਰੀਆਂ ਉਹਦੇ ਵਿੱਚ ਬੜੇ ਸਤਿਕਾਰ ਤੇ ਅਦਬ ਨਾਲ ਸਥਾਪਿਤ ਕਰਾਂਗੇ। ਇੰਨੇ ਸਾਲ ਹੋ ਗਏ ਅੱਜ, 1940 ਤੋਂ ਅੱਜ ਕਿੰਨੇ ਸਾਲ ਹੋ ਗਏ? ਅੱਜ 86 ਸਾਲ, 85 ਸਾਲ ਪੂਰੇ ਹੋ ਗਏ, 86ਵਾਂ ਚੜ੍ਹ ਗਿਆ। ਹਜੇ ਤੱਕ ਸ਼ਹੀਦ ਊਧਮ ਸਿੰਘ ਜੀ ਦੀਆਂ ਅਸਥੀਆਂ ਨੇ, ਜਿਹੜੀਆਂ ਪਵਿੱਤਰ ਅਸਥੀਆਂ ਨੇ, ਉਹਨਾਂ ਨੂੰ ਹੁਣ ਤੱਕ ਦੀਆਂ ਸਰਕਾਰਾਂ ਪ੍ਰੋਪਰ ਥਾਂ ਨਹੀਂ ਦੇ ਸਕੀਆਂ ਸੰਭਾਲ ਕਰਨ ਵਾਸਤੇ। ਮੈਨੂੰ ਕਈ ਵਾਰੀ ਮੇਰੇ ਸਾਥੀ ਵੀਰ ਕਹਿੰਦੇ ਸੀ ਕਿ ਜੀ ਅਸੀਂ ਅਸਥੀਆਂ ਕਾਲਜ ਦੀ ਅਲਮਾਰੀ ਦੇ ਵਿੱਚੋਂ ਚੱਕ ਕੇ ਅਸੀਂ ਉਧਰ ਲੈ ਕੇ ਜਾਣਾ ਚਾਹੁੰਦੇ। ਮੇਰੇ ਮਨ ਦੇ ਵਿੱਚ ਇਹ ਸੀਗਾ ਕਿ ਚਲੋ ਰਖਵਾ ਤਾਂ ਦਈਏ ਉੱਥੇ, ਪਰ ਉੱਥੇ ਜਦੋਂ ਪ੍ਰੋਪਰ ਇੰਤਜ਼ਾਮਾਤ ਹੀ ਨਹੀਂ ਹੈਗੇ ਤੇ ਜੇ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਸ਼ਰਾਰਤ ਕਰ ਲਈ ਤੇ ਫਿਰ ਉਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ? ਉਹ ਕਿੰਨੀ ਵੱਡੀ ਸੱਟ ਠੇਸ ਆਪਣੇ ਸਾਰਿਆਂ ਦੇ ਮਨਾਂ ਨੂੰ ਲੱਗੇਗੀ। ਸੋ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਉੱਥੇ ਸਥਾਪਿਤ ਕਰਾਂਗੇ, ਉਹਦੇ ਨਾਲ ਕੈਫੇਟੇਰੀਆ ਜਿਹੜਾ ਉਹ ਹੋਏਗਾ। ਸੋ ਇਹੋ ਜਿਹੀ ਚੀਜ਼ ਬਣਨ ਜਾ ਰਹੀ ਹੈ ਇਹ, ਜਿਹੜੀ ਨੂੰ ਦੂਰੋਂ ਦੂਰੋਂ ਦੇਖਣ ਦੇ ਲਈ ਪੂਰੇ ਮੁਲਕ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਉਹ ਲੋਕ ਦੇਖਣ ਆਉਣਗੇ। ਸਾਥੀਆਂ ਨੇ, ਭਾਈਚਾਰੇ ਨੇ ਮੈਨੂੰ ਪਿਛਲੇ ਸਮੇਂ 'ਚ ਹੁਕਮ ਕੀਤਾ ਕਿ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਇੱਕ ਗੇਟ ਹੈ ਜਿਹੜਾ ਉਹ ਬਣਾਇਆ ਜਾਵੇ। ਇੱਕ ਨਹੀਂ ਜੀ, ਦੋ ਗੇਟ ਨੇ ਜਿਹੜੇ ਜਿੱਥੋਂ ਜਿੱਥੋਂ ਸ਼ਹਿਰ 'ਚ ਐਂਟਰ ਕਰਦੇ ਆ, ਦੋਨੋਂ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਇੱਕ ਬਹੁਤ ਵਧੀਆ ਸੁਸ਼ੋਭਿਤ ਗੇਟ ਨੇ ਜਿਹੜੇ ਉਹ ਤਿਆਰ ਹੋਣ ਜਾ ਰਹੇ ਨੇ। ਸੋ ਇਹ ਮੇਰੀ ਇੱਛਾ ਲੰਬੇ ਸਮੇਂ ਤੋਂ ਸੀਗੀ ਤੇ ਇਹ ਸੱਚੇ ਪਾਤਸ਼ਾਹ ਦਾ, ਵਾਹਿਗੁਰੂ ਦਾ, ਪ੍ਰਮਾਤਮਾ ਦਾ, ਬਾਬੇ ਨਾਨਕ ਜੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਾਨਾ ਹੈ, ਧੰਨਵਾਦ ਹੈ ਕਿ ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਇਸ ਲਾਇਕ ਬਣਾਇਆ ਕਿ ਇਹ ਪਵਿੱਤਰ ਕਾਰਜ ਜਿਹੜਾ ਉਹਦੀ ਅੱਜ ਸ਼ੁਰੂਆਤ ਅੱਜ ਕਰਾਈ ਹੈ। ਬੜੀ ਜਲਦੀ ਹੀ ਇਹ ਪੂਰਾ ਹੋਏਗਾ। ਔਰ ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਵੀ ਬੇਨਤੀ ਕਰਨੀ ਚਾਹੂੰਗਾ, ਪਹਿਲਾਂ ਵੀ ਦੋ ਵਾਰੀ ਕੀਤੀ ਹੈ, ਅਈਂ ਪਬਲਿਕ ਸਮਾਗਮਾਂ ਤੇ ਕੀਤੀ ਹੈ, ਟੋਨੀ ਵੀਰ ਜੀ ਹੋਣਾਂ ਨੇ ਵੀ ਗੱਲ ਕੀਤੀ ਹੈ। ਮੇਰੀ ਸਾਰੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਦੇ ਵਿੱਚ ਮੈਂ ਖੜ੍ਹ ਕੇ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਮੇਰੀ ਇੱਛਾ ਹੋਰ ਹੈ ਕਿ ਜੋ ਮਸਲਾ ਆਪਣਾ ਲੰਬੇ ਸਮੇਂ ਦਾ ਸੀਤਾਸਰ ਮੰਦਿਰ ਵਾਲੀ ਜਗ੍ਹਾ ਦਾ ਫਸਿਆ ਹੋਇਆ ਹੈ, ਉਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨੂੰ ਸਾਰਾ ਭਾਈਚਾਰਾ ਅੱਗੇ ਲਾ ਕੇ, ਕਿਉਂਕਿ ਭਾਈਚਾਰੇ ਦੇ ਕੁਝ ਸਾਥੀਆਂ ਵੱਲੋਂ, ਸਤਿਕਾਰਤ ਸਾਥੀਆਂ ਵੱਲੋਂ ਹਾਈ ਕੋਰਟ ਦੇ ਵਿੱਚ ਕੇਸ ਨੇ ਜਿਹੜੇ ਉਹ ਹੋਏ ਹੋਏ ਨੇ, ਉਹ ਬੈਠ ਕੇ ਆਪਾਂ ਮਸਲਾ ਹੱਲ ਕਰ ਲਈਏ। ਉਹਦੇ ਵਾਸਤੇ ਵੀ ਉਸ ਜਗ੍ਹਾ ਨੂੰ ਵੀ ਡਿਵੈਲਪ ਕਰਨ ਦੇ ਲਈ 60 ਕਰੋੜ ਰੁਪਏ ਜਿਹੜਾ ਉਹ ਮੈਂ ਮਨਜ਼ੂਰ ਕਰਾ ਰੱਖਿਆ। ਇਹੋ ਜਿਹੀ ਚੀਜ਼ ਬਣਾ ਦੂੰਗਾ, ਇਹੋ ਜਿਹਾ ਸਥਾਨ ਬਣਾ ਦੂੰਗਾ ਕਿ ਦੂਰੋਂ ਦੂਰੋਂ ਦੁਨੀਆ ਦੇਖਣ ਆਊਗੀ। ਬਹੁਤ ਸਮਾਂ ਹੋ ਗਿਆ ਮੈਨੂੰ ਉਹ ਪ੍ਰੋਜੈਕਟ ਮਨਜ਼ੂਰ ਕਰਾਏ ਨੂੰ ਤੇ ਪੈਸੇ ਮਨਜ਼ੂਰ ਕਰਾਏ ਨੂੰ। 31 ਮਾਰਚ ਤੱਕ, ਕਿਉਂਕਿ ਫਾਈਨੈਂਸ਼ੀਅਲ ਈਅਰ ਕਲੋਜ਼ਰ ਹੋ ਜਾਂਦਾ ਹੈ, ਜੇ ਉਹ ਆਪਾਂ ਨਹੀਂ ਸ਼ੁਰੂ ਕਰਦੇ ਤੇ ਇੱਕ ਵਾਰੀ ਉਹ ਪ੍ਰੋਜੈਕਟ ਲੈਪਸ ਹੋ ਗਏ, ਪੈਸੇ ਵਾਪਸ ਮੁੜ ਗਏ ਤੇ ਫਿਰ ਮੁੜ ਕੇ ਕਦੇ ਇਸ ਏਰੀਏ ਦੀ ਡਿਵੈਲਪਮੈਂਟ ਨਹੀਂ ਹੋਣੀ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਆਪ ਅੱਗੇ ਲੱਗੋ। ਬਹੁਤ ਲੰਮਾ ਸਮਾਂ ਭਾਈਚਾਰਿਆਂ ਦੇ ਵਿੱਚ ਲੜਾਈ ਝਗੜੇ ਵੀ ਹੋ ਲਏ, ਪਰਚੇ ਵੀ ਹੋ ਲਏ, ਉਹਨਾਂ ਚੀਜ਼ਾਂ ਦੇ ਵਿੱਚੋਂ ਕੁਛ ਨਹੀਂ ਨਿਕਲਦਾ। ਥਾਂ ਨੇ ਤਾਂ ਥਾਂ ਤੇ ਹੀ ਰਹਿਣਾ, ਕਿਸੇ ਨੇ ਚੱਕ ਕੇ ਨਹੀਂ ਲੈ ਜਾਣਾ ਇਹੋ ਜਿਹਾ। ਔਰ ਸਭ ਤੋਂ ਵੱਡਾ ਫਾਇਦਾ ਜਿਹੜਾ ਉਹ ਤਾਂ ਭਾਈਚਾਰੇ ਨੂੰ ਹੀ ਹੈ, ਕਿਉਂਕਿ ਆਪਣਾ ਸਾਰੀ ਆਬਾਦੀ ਹੈ ਜਿਹੜੀ, ਸਾਰਾ ਭਾਈਚਾਰਾ, ਘਰ ਪਰਿਵਾਰ ਨੇ ਜਿਹੜੇ, ਉਹ ਇੱਥੇ ਹੀ ਰਹਿੰਦੇ ਨੇ। ਇੱਕ ਵਾਰ ਜਿੱਥੇ ਜਿੱਥੇ ਅਵਾਰਾ ਪਸ਼ੂ ਫਿਰਦੇ ਨੇ ਜਾਂ ਗੰਦਗੀ ਹੈ, ਜੇ ਉੱਥੇ ਇੱਕ ਬੇਮਿਸਾਲ ਚੀਜ਼ ਬਣ ਜੂਗੀ, ਆਪਣੇ ਹੀ ਘਰਾਂ, ਪਰਿਵਾਰਾਂ, ਦੁਕਾਨਾਂ, ਜ਼ਮੀਨਾਂ ਦੀ, ਜਾਇਦਾਦਾਂ ਦੀਆਂ ਕੀਮਤਾਂ ਨੇ ਜਿਹੜੀਆਂ ਦੁੱਗਣੀ ਤਿੱਗਣੀਆਂ ਉਹ ਆਪਣੀਆਂ ਹੀ ਹੋਣੀਆਂ ਨੇ। ਔਰ ਫਿਰ ਬੱਚਿਆਂ ਦੇ, ਮਾਈਆਂ ਭਾਣਿਆਂ ਦੇ, ਬਜ਼ੁਰਗਾਂ ਦੇ ਸੈਰ ਕਰਨ ਔਰ ਪਰ ਸਾਰਾ ਪਲਾਨ ਜਿਹੜਾ ਉਹਦੇ ਵਿੱਚ ਕੀਤਾ ਹੋਇਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁਣ ਆਪਾਂ ਉਹਦੇ ਵਾਸਤੇ ਆਪਣੇ ਕੋਲ ਸਮਾਂ ਨਹੀਂ ਹੈ, ਹਿੰਮਤ ਮਾਰੋ, ਉਹ ਮਸਲਾ ਆਪਾਂ ਬੈਠ ਕੇ ਹੱਲ ਕਰੀਏ ਤੇ 31 ਮਾਰਚ ਤੋਂ ਪਹਿਲਾਂ ਪਹਿਲਾਂ ਆਪਾਂ ਉਹ ਕੰਮ ਜਿਹੜਾ ਉਹ ਵੀ ਆਪਾਂ ਸ਼ੁਰੂ ਕਰ ਲਈਏ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀਆਂ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਨਾਨਕ ਜੀ ਐਂ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ, ਇਹੀ ਮੇਰੀਆਂ ਦੁਆਵਾਂ, ਇਹੀ ਮੇਰੀਆਂ ਅਰਦਾਸਾਂ, ਇਹੀ ਮੇਰੀਆਂ ਬੇਨਤੀਆਂ ਅਰਜ਼ੋਈਆਂ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
दोस्तों, क्या आपके MS office software के अंदर ये वाला ऑप्शन है? ध्यान से देखो, इसे कहते हैं कोपायलट। मैं गारंटी के साथ बोल रहा हूं कि आपके पास नहीं होगा। ये आपके पास कब आएगा? 5 साल बाद। लेकिन मेरे लाखों स्टूडेंट इस ऑप्शन को यूज करके घंटों का काम मिनटों में कर रहे हैं। तो मैं कोपायलट के बारे में आपको बताना चाह रहा हूं। ये एक ऐसा एआई टूल है जिसे अगर आपने इंप्लीमेंट